ਪਤਾ ਲੱਗਾ ਕਿ ਇੱਥੋਂ ਦਫ਼ਤਰ ਹੀ ਸਾਰਾ ਤਿੰਨ ਚਾਰ ਸੌ ਮੀਟਰ ਦੇ ਉੱਤੇ ਆ।
ਅੱਛਾ ਜੀ।
ਜਿਹੜਾ ਇੱਥੋਂ ਦਾ ਲੋਕਲ MLA ਆ, ਉਹਨੇ ਵੀ ਇੱਥੇ ਆ ਕੇ ਮਿਲਣਾ ਮੁਨਾਸਬ ਨਹੀਂ ਸਮਝਿਆ ਵੀ ਬੱਚੇ ਕਿਉਂ ਬੈਠੇ ਆ ਗੇਟ ਦੇ ਉੱਤੇ। ਯੂਨੀਵਰਸਿਟੀ ਦਾ ਗੇਟ ਬੰਦ ਆ, ਵੀਸੀ ਸਾਹਿਬ ਕਹਿੰਦੇ ਕਿ ਬੈਠੇ ਰਹੋ, ਕੋਈ ਗੱਲ ਨਹੀਂ।
ਤੁਸੀਂ ਮਿਲਣ ਦੀ ਕੋਸ਼ਿਸ਼ ਕੀਤੀ ਵੀਸੀ ਸਾਹਿਬ ਨੂੰ?
ਅਸੀਂ ਮਿਲੇ, ਮੀਟਿੰਗਾਂ ਹੋਈਆਂ ਜੀ, ਅਸੀਂ ਕੰਪੈਲ ਕੀਤਾ, ਸਾਰੇ ਮੰਨ ਜਾਂਦੇ ਆ ਗੱਲ, ਕਹਿੰਦੇ ਹਾਂ ਤੁਹਾਡੀ ਮੰਗ ਸਹੀ ਆ, ਤੁਸੀਂ ਸਹੀ ਮੰਗ ਰਹੇ ਹੋ, ਪਰ ਸਰਕਾਰ ਗ੍ਰਾਂਟ ਨਹੀਂ ਦਿੰਦੀ, ਯੂਨੀਵਰਸਿਟੀ ਦੇ ਖਰਚੇ ਵੱਧ ਰਹੇ ਆ, ਸਾਨੂੰ ਖਰਚੇ ਪੂਰੇ ਕਰਨ ਲਈ ਫੀਸ ਵਧਾਉਣੀ ਪੈਂਦੀ।
ਤੇ ਫਿਰ ਹੂੰ ਵੀਸੀ ਸਾਹਿਬ ਕਹਿੰਦੇ ਇਹ ਗੱਲ?
ਵੀਸੀ ਸਾਹਿਬ ਕਹਿੰਦੇ ਸੀ ਕਿ ਫਿਰ ਇੱਥੇ ਲਿਖ ਦਿਓ ਕਿ ਸਟੂਡੈਂਟ ਏਡਡ ਯੂਨੀਵਰਸਿਟੀ।
ਸੁਣਨ ਦੇ ਵਿੱਚ ਤੇ ਇਹ ਵੀ ਆਇਆ ਸੀ, ਅੱਜ ਮੈਂ ਅੱਜ ਹੀ ਕੁਝ ਪੱਤਰਕਾਰ ਭਾਈਚਾਰੇ ਨਾਲ ਗੱਲਬਾਤ ਕੀਤੀ ਸੀ, ਉਹ ਕਹਿੰਦੇ ਵੀਸੀ ਸਾਹਿਬ ਕਹਿੰਦੇ ਕਿ ਤੁਹਾਡੀਆਂ ਸਾਰੀਆਂ ਮੰਗਾਂ ਮੰਨ ਲੈਂਦੇ ਆ, ਫਿਰ ਵੀ ਤੁਸੀਂ ਬੈਠੇ ਹੋਏ ਇੱਥੇ। ਇਹ ਵੀ ਗੱਲ ਚੱਲੀ ਕੋਈ?
ਸਾਨੂੰ ਲਿਖਤੀ ਦੇ ਦਿਓ ਮੰਗਾਂ ਮੰਨ ਕੇ, ਜੇ ਅਸੀਂ ਇੱਕ ਮਿੰਟ 'ਚ ਵੀ ਬਹਿ ਜਾਈਏ, ਇੱਕ ਮਿੰਟ ਵੀ ਬਹਿ ਜਾਈਏ, ਤੇ ਫਿਰ ਸਾਡੇ ਤੇ ਜੋ ਵੀ ਕਾਰਵਾਈ ਕਰਨੀ ਆ ਉਹ ਪ੍ਰਸ਼ਾਸਨ ਵੀ ਕਰ ਸਕਦਾ, ਮੀਡੀਆ ਵਾਲੇ ਵੀ ਸਾਨੂੰ ਦਿਖਾ ਸਕਦੇ ਆ ਸਮਾਜ ਸਾਹਮਣੇ।
ਹੂੰ ਹੂੰ
ਅਸੀਂ ਧਰਨਾ ਜੀਵੀ ਥੋੜ੍ਹੀ ਆ ਯਾਰ, ਅਸੀਂ ਕੋਈ ਕਿਸਾਨ ਯੂਨੀਅਨਾਂ ਵਾਲੇ ਥੋੜ੍ਹੀ ਆ ਵੀ ਜਿਨ੍ਹਾਂ ਦਾ ਕੰਮ ਆ ਲੋਕਾਂ ਨੂੰ ਇਨਸਾਫ ਦਿਵਾਉਣਾ।
ਹੂੰ ਹੂੰ
ਅਸੀਂ ਤਾਂ ਵਿਦਿਆਰਥੀ ਆ,
ਵਿਦਿਆਰਥੀ ਹੋ, ਪੜ੍ਹਨ ਆਏ ਹੋ ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ।
ਧਰਨੇ ਲਾਉਣਾ ਸਾਡਾ ਕੰਮ ਨਹੀਂ ਹੈ, ਸਾਡਾ ਕੰਮ ਹੈ ਪੜ੍ਹਾਈ ਕਰਨੀ। ਪਰ ਜਦੋਂ ਸਾਡੇ ਭਰਾਵਾਂ ਦੇ ਕੋਲੋਂ ਪੜ੍ਹਾਈ ਦਾ ਅਧਿਕਾਰ ਖੋਹ ਲਿਆ ਜਾਊਗਾ, ਜਦੋਂ ਵਿੱਦਿਆ ਲਗਾਤਾਰ ਮਹਿੰਗੀ ਕਰ ਦਿੱਤੀ ਜਾਊਗੀ, ਪੜ੍ਹਾਈ ਮਹਿੰਗੀ ਕਰ ਦਿੱਤੀ ਜਾਊਗੀ, ਸਾਡੇ ਲੋਕ ਕਿੱਦਾਂ ਅਫਸਰ ਬਣਨਗੇ?
ਅੱਛਾ, ਨੌਜਵਾਨੀ ਵਰਗ ਸੜਕਾਂ ਤੇ ਵੇਖਿਆ ਸੀ, ਵੈਸੇ ਨੌਜਵਾਨੀ ਨੌਕਰੀਆਂ ਲੈਣ ਵਾਸਤੇ ਵੇਖੀ ਸੀ, ਜਦੋਂ ਪੜ੍ਹਨ ਵਾਸਤੇ ਯੂਨੀਵਰਸਿਟੀ 'ਚ ਵੜਨਾ ਉਹ ਤੋਂ ਪਹਿਲਾਂ ਵੀ ਪ੍ਰੋਟੈਸਟ ਕਰਨੇ ਪੈਣ, ਇਹ ਵੀ ਸ਼ਰਮ ਵਾਲੀ ਗੱਲ ਲੱਗਦੀ ਹੈ। ਤੇ
ਬੜੇ ਦੁੱਖ ਦੀ ਗੱਲ ਆ ਵੀ ਤੁਸੀਂ ਯਾਰ ਸਾਨੂੰ ਪੜ੍ਹਨ ਤਾਂ ਦਿਓ, ਨੌਕਰੀਆਂ ਬਾਅਦ ਦੇ ਵਿੱਚ ਮੰਗ ਲਵਾਂਗੇ ਅਸੀਂ, ਸਾਡੇ ਬੱਚਿਆਂ ਨੂੰ ਪੜ੍ਹਨ ਤਾਂ ਦਿਓ। ਅਸੀਂ ਵੀ ਐਮ ਬੀ ਏ ਕਰਨਾ ਚਾਹੁੰਦੇ ਹਾਂ, ਅਸੀਂ ਵੀ ਬੀ ਫਾਰਮੇਸੀ ਕਰਨਾ ਚਾਹੁੰਦੇ ਹਾਂ, ਅਸੀਂ ਵੀ ਕਾਨੂੰਨ ਪੜ੍ਹਨਾ ਚਾਹੁੰਦੇ ਹਾਂ, ਕਿ ਸਾਡੇ ਲਈ ਸਿਰਫ ਆਰਟਸ ਵਾਲੇ ਕੋਰਸ ਰਹਿ ਗਏ ਆ ਵੀ ਉੱਥੇ ਐਡਮਿਸ਼ਨ ਹੀ ਚਲੋ ਤੁਸੀਂ ਬੀ ਏ ਕਰ ਲਓ।
ਹੂੰ
ਕੀ ਕਰਾਂਗੇ ਅਸੀਂ ਬੀ ਏ ਕਰਕੇ? ਕਿੰਨਿਆਂ ਨੇ ਬੀ ਏ ਕੀਤੀ ਹੈ? ਇੱਥੇ ਕੁੱਤੇ ਨੂੰ ਢੀ ਮਾਰੋ ਬੀ ਏ ਦੇ ਵੱਜਦੀ ਜਾ ਕੇ, ਕੀ ਕਰਾਂਗੇ ਅਸੀਂ? ਇਹ ਐਡੀਆਂ ਸਰਕਾਰ ਦੀਆਂ ਮਾੜੀਆਂ ਨੀਤੀਆਂ ਵੀ ਸਾਨੂੰ ਤਾਂ ਮਾਈਗ੍ਰੇਸ਼ਨ ਸਾਡੀ ਇਸ ਲੈਵਲ ਦੇ ਉੱਤੇ ਹੋ ਗਈ ਕਿ ਪਿੰਡਾਂ ਦੇ ਵਿੱਚ ਨੌਜਵਾਨ ਹੀ ਨਹੀਂ ਰਹਿ ਗਏ। ਜਿੱਥੇ ਵੀਹ ਵੀਹ ਤੀਹ ਤੀਹ ਨੌਜਵਾਨ ਤੁਰੇ ਫਿਰਦੇ ਸੀ, ਖੇਡਣਾ, ਕ੍ਰਿਕਟ ਖੇਡਣੀ, ਵਾਲੀਬਾਲ ਖੇਡਣਾ, ਕਬੱਡੀ ਖੇਡਣੀ, ਹੁਣ ਤੇ ਪਿੰਡਾਂ ਦੀਆਂ ਗਰਾਊਂਡਾਂ 'ਚ ਘਾਹ ਉੱਗ ਗਿਆ ਵਾ।
ਹੂੰ
ਗਿਣਤੀ ਦੇ ਜੇ ਕੁਝ ਕੁ ਰਹਿ ਗਏ ਆ ਮੱਧ ਵਰਗੀ ਪਰਿਵਾਰਾਂ ਵਾਲੇ ਜਿਹੜੇ ਇੱਥੇ ਰਹਿ ਕੇ ਪੜ੍ਹਨਾ ਚਾਹੁੰਦੇ ਆ, ਤੁਸੀਂ ਉਹਨਾਂ ਨੂੰ ਵੀ ਸੀਟਾਂ ਨਹੀਂ ਦੇ ਰਹੇ। ਅਸੀਂ ਮਾਈਗ੍ਰੇਸ਼ਨ ਨਾਲ ਜੂਝ ਰਹੇ ਹਾਂ। ਭਗਵੰਤ ਮਾਨ ਸਾਹਿਬ ਵੀ ਕਹਿ ਦਿੰਦੇ ਮਾਈਗ੍ਰੇਸ਼ਨ ਦੇ ਬਾਰੇ ਬੜਾ ਬੋਲਦੇ ਕਿ ਜਿਹੜੇ ਵਿਦੇਸ਼ ਗਏ ਬੱਚੇ ਅਸੀਂ ਉਹਨਾਂ ਨੂੰ ਵਾਪਸ ਲਿਆਉਣਾ। ਯਾਰ ਜਿਹੜੇ ਇੱਥੇ ਆ ਉਹਨਾਂ ਨੂੰ ਤਾਂ ਪੜ੍ਹਨ ਦਿਓ, ਉਹਨਾਂ ਦੀ ਕਿਉਂ ਜ਼ਿੰਦਗੀ ਖਰਾਬ ਕਰਨੀ ਜੇ ਜਿਹੜੇ ਬਾਹਰ ਗਏ।
ਸ਼ੁਰੂਆਤ ਤੇ ਵੀ ਕਿਹਾ ਗਿਆ ਸੀ ਕਿ ਗੋਰੇ ਆਣ ਕੇ ਸਾਡੀਆਂ ਨੌਕਰੀਆਂ ਕਰਿਆ ਕਰਨਗੇ, ਸ਼ਾਇਦ ਇਹ ਵੀ ਸਫਲ ਹੋ ਜਾਏਗਾ, ਥੋੜਾ ਸਮਾਂ ਰਹਿ ਗਿਆ।
ਤੁਸੀਂ ਵੇਖੋ ਜੀ, ਜੇ ਪੜ੍ਹਾਈ ਮਹਿੰਗੀ ਕਰੀ ਜਾਣਗੇ ਤੇ ਗੋਰੇ ਫੀਸ ਭਰ ਸਕਦੇ ਆ, ਸਾਡੇ ਤਾਂ ਵੱਸ ਦੀ ਗੱਲ ਨਹੀਂ।
ਹੂੰ ਬਸ ਬਾਹਰ ਹੋ ਜਾਏਗਾ।
ਸਾਡੇ ਇਲਾਕੇ ਦੇ ਜਾਂ ਦੇਖੋ ਡੇਢ ਲੱਖ ਰੁਪਈਆ ਐਮ ਬੀ ਦੀ ਐਮ ਬੀ ਏ ਦੀ ਫੀਸ ਆ, ਸਵਾ ਲੱਖ ਰੁਪਈਆ ਫਾਰਮੇਸੀ ਦੀ ਫੀਸ ਆ।
ਹੂੰ
ਆਮ ਬੰਦਾ ਕਿੱਥੋਂ ਭਰ ਲੂ ਜਿਹਦੀ ਆਮਦਨੀ ਸਾਲ ਦੀ ਤਿੰਨ ਚਾਰ ਲੱਖ ਆ? ਜਿਹੜਾ ਬੰਦਾ ਦਿਹਾੜੀਦਾਰ ਆ, ਪੰਦਰਾਂ ਹਜ਼ਾਰ ਰੁਪਈਆ ਮਹੀਨੇ ਦਾ ਕਮਾ ਰਿਹਾ ਵਾ, ਕਿਸੇ ਕੰਮ ਤੇ ਲੱਗਾ ਵਾ, ਫੈਕਟਰੀ 'ਚ ਲੱਗਾ ਆ, ਉਹਦੀ ਸਾਲ ਦੀ ਆਮਦਨ ਡੇਢ ਕੁ ਲੱਖ ਬਣਦੀ ਆ। ਉਹ ਕਿੱਥੋਂ ਦੇ ਦੂਗਾ ਫੀਸ? ਉਹ ਪਰਿਵਾਰ ਪਾਲੂਗਾ, ਰੋਟੀ ਖਾਊਗਾ, ਕੀ ਕਰੂਗਾ? ਉਹਦੇ ਬੱਚੇ ਤਾਂ ਫਿਰ ਪੜ੍ਹਨਗੇ ਨਹੀਂ। ਸਰਕਾਰੀ ਯੂਨੀਵਰਸਿਟੀਆਂ ਤੇ ਬਣੀਆਂ ਹੋਣਾ ਕਿ ਇੱਕ ਆਮ ਬੱਚਾ ਜਿਹੜਾ ਵਾ ਉਹ ਵੀ ਪੜ੍ਹਾਈ ਕਰਕੇ ਉਹ ਵੀ ਆਪਣੀ ਤਰੱਕੀ ਕਰ ਸਕੇ।
ਪੜ੍ਹ ਸਕੇ।
ਜੇ ਇਹਨੂੰ ਵੀ ਪ੍ਰਾਈਵੇਟ ਦੇ ਮੁਕਾਬਲੇ ਮਹਿੰਗਾ ਕਰਨਾ, ਕੀ ਪੜ੍ਹਾਈ ਸਿਰਫ ਅਮੀਰਾਂ ਦਾ ਅਧਿਕਾਰ ਆ, ਗਰੀਬਾਂ ਦਾ ਕੋਈ ਅਧਿਕਾਰ ਨਹੀਂ ਇਹਦੇ ਉੱਤੇ?
ਹੂੰ।